ਤੁਸੀਂ ਦੇਖ ਰਹੇ ਹੋ ਜ਼ੋਰ ਟੀਵੀ ਨਿਊਜ਼। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਅਸੀਂ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਆਓ ਆਪਾਂ ਅੱਜ ਦੀਆਂ ਖਬਰਾਂ ਤੇ ਮਾਰੀਏ ਇੱਕ ਨਜ਼ਰ। ਤੁਸੀਂ ਦੇਖ ਰਹੇ ਹੋ ਜ਼ੋਰ ਟੀਵੀ ਨਿਊਜ਼। ਅੱਜ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਸਕਰੀਨ ਤੇ, ਬੰਮਣੇ ਦੇ ਨੇੜੇ ਭਵਾਨੀਗੜ੍ਹ ਰੋਡ ਦੀਆਂ ਨੇ, ਜਿੱਥੇ ਇੱਕ ਭਿਆਨਕ ਐਕਸੀਡੈਂਟ ਹੋਇਆ, ਪਰ ਵਾਹਿਗੁਰੂ ਦੀ ਕਿਰਪਾ ਨਾਲ ਜਾਨੀ ਨੁਕਸਾਨ ਤੋਂ ਬਚਾਅ ਹੋ ਚੁੱਕਿਆ, ਪਰ ਮਾਲੀ ਨੁਕਸਾਨ ਜ਼ਰੂਰ ਹੋਇਆ। ਜਿੱਥੇ ਇੰਨੀ ਜ਼ਿਆਦਾ ਟ੍ਰੈਫਿਕ ਹੋ ਗਈ, ਵੱਖ-ਵੱਖ ਪਿੰਡਾਂ ਦੇ ਜ਼ਰੀਏ ਲੋਕਾਂ ਨੇ ਆਪਣੀਆਂ ਗੱਡੀਆਂ, ਕਾਰਾਂ, ਬੱਸਾਂ ਕੱਢੀਆਂ। ਇਹ ਰੋਡ ਕਾਫੀ ਟਾਈਮ ਜਾਮ ਰਿਹਾ, ਜਿਹਦੇ ਵਿੱਚ ਸਮਾਣਾ ਟ੍ਰੈਫਿਕ ਪੁਲਿਸ ਅਧਿਕਾਰੀ ਵੀ ਇੱਥੇ ਪਹੁੰਚੇ। ਸਮਾਣਾ ਟ੍ਰੈਫਿਕ ਪੁਲਿਸ ਦੇ ਅਧਿਕਾਰੀ ਸਸਵਿੰਦਰ ਸਿੰਘ ਵੀ ਇੱਥੇ ਪਹੁੰਚੇ ਹੋਏ ਨੇ। ਦੇਖੋ, ਕਈ ਕਿਲੋਮੀਟਰ ਤੱਕ ਦਾ ਜਾਮ ਲੱਗਿਆ ਹੋਇਆ, ਜਿਹਨੂੰ ਇਹ ਖੁਲਵਾ ਰਹੇ ਨੇ। ਇਹਨਾਂ ਦੇ ਨਾਲ ਦੇ ਸਾਥੀ ਜਸਪਾਲ ਸਿੰਘ ਦੂਸਰੀ ਸਾਈਡ ਤੋਂ, ਉੱਥੇ ਵੀ ਬਹੁਤ ਵੱਡਾ ਜਾਮ ਹੈ, ਕਈ ਕਿਲੋਮੀਟਰ ਤੱਕ ਇਹ ਜਾਮ ਲੱਗਿਆ, ਜਿੱਥੇ ਇਹ ਟ੍ਰੈਫਿਕ ਪੁਲਿਸ ਸਮਾਣੇ ਦੇ ਅਧਿਕਾਰੀਆਂ ਨੇ ਬਹੁਤ ਵੱਡਾ ਇੱਕ ਆ ਕੇ ਇਹ ਜਾਮ ਖੁਲਵਾਇਆ। ਬਹੁਤ ਜ਼ਿਆਦਾ ਲੋਕ ਪਰੇਸ਼ਾਨ ਹੋ ਰਹੇ ਸਨ। ਵੱਖ-ਵੱਖ ਪਿੰਡਾਂ ਦੇ ਵਿੱਚ ਦੀ, ਦੂਰ-ਦੂਰ ਦੀ ਲੋਕਾਂ ਨੂੰ ਗੇੜ ਪਾ ਕੇ ਆਪਣੀ ਮੰਜ਼ਿਲ ਤੱਕ ਪਹੁੰਚ ਰਹੇ ਸੀ। ਜੀ, ਤੁਸੀਂ ਦੇਖ ਰਹੇ ਹੋ ਜ਼ੋਰ ਟੀਵੀ ਨਿਊਜ਼। ਜੋ ਅੱਜ ਇੱਥੇ ਭਿਆਨਕ ਐਕਸੀਡੈਂਟ ਹੋਇਆ, ਸਰ ਨੇ ਤੇ ਸਮਾਣੇ ਤੋਂ ਟ੍ਰੈਫਿਕ ਪੁਲਿਸ ਵਾਲੇ ਤੇ ਆਪਾਂ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜਾ ਇੱਥੇ ਐਕਸੀਡੈਂਟ ਹੋਇਆ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈਗਾ, ਬਚਾਅ ਹੋ ਗਿਆ। ਤੇ ਫਿਲਹਾਲ ਸਾਡੀ ਹੁਣ ਕੋਸ਼ਿਸ਼ ਹੈ ਵੀ ਇਹਨਾਂ ਜਿਹੜੇ ਛੋਟੇ ਹੈਡਰੇ ਨੇ, ਇਹਨਾਂ ਤੋਂ ਗੱਲ ਨਹੀਂ ਬਣ ਰਹੀ ਹੈਗੀ ਕਿ ਜਿਹੜਾ ਗੈਸ ਵਾਲਾ ਕੈਂਟਰ ਹੈ ਜਾਂ ਟਰਾਲਾ ਜੋ, ਉਹ ਖਿੱਚਿਆ ਨਹੀਂ ਜਾ ਰਿਹਾ ਹੈਗਾ। ਇਹਨੂੰ ਪਟਿਆਲੇ ਤੋਂ ਇਹ ਕੋਸ਼ਿਸ਼ ਕਰ ਰਹੇ ਨੇ, ਦੂਸਰੇ ਜ਼ਿਲ੍ਹੇ ਤੋਂ ਕਿਤੋਂ ਕ੍ਰੇਨ ਬੜੀ ਮੰਗਾ ਰਹੇ ਨੇ ਤੇ ਬੜੀ ਕ੍ਰੇਨ ਮੰਗਾ ਕੇ ਪਿੱਛੇ ਹਟਾਇਆ ਜਾਊਗਾ।
ਇਹ ਕਿੰਨੇ ਕੁ ਵਜੇ ਐਕਸੀਡੈਂਟ ਹੋਇਆ ਸਰ ਇਹ? 6 ਵਜੇ ਦਾ ਹੋਇਆ। ਤੇ ਸਰ, ਤੁਸੀਂ ਦੇਖਿਆ ਜੀ, ਸਾਰੇ ਸਮਾਣਾ ਟ੍ਰੈਫਿਕ ਪੁਲਿਸ ਵਾਲੇ ਤੁਹਾਡੇ ਨਾਲ, ਤੁਸੀਂ ਸੀਨੀਅਰ ਹੋ, ਇੱਥੇ ਸਾਥ ਦੇ ਰਹੇ ਹੋ। ਟ੍ਰੈਫਿਕ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਤੇ ਲੋਕ ਆ ਕੇ ਖੁਲ੍ਹਾਈ ਆ ਤੁਸੀਂ।
ਬਿਲਕੁਲ ਜੀ, ਸਾਡਾ ਫਰਜ਼ ਬਣਦਾ ਆ ਇਹ ਤੇ। ਚਲੋ ਅਚਾਨਕ ਐਕਸੀਡੈਂਟ ਹੋ ਗਿਆ, ਸਾਡਾ ਫਰਜ਼ ਬਣਦਾ, ਉਹਨੂੰ ਕੋਸ਼ਿਸ਼ ਕਰ ਰਹੇ ਹਾਂ ਅਸੀਂ ਖੁਲ੍ਹਾਉਣ ਦੀ। ਅਸੀਂ ਪੂਰੇ ਸਾਡਾ ਸਟਾਫ ਜਿਹੜਾ ਤਨਦੇਹੀ ਨਾਲ ਲੱਗਾ ਹੋਇਆ ਜੀ।
ਤੇ ਸਾਡੇ ਨਾਲ ਨੇ ਸਰ ਸਮਾਣੇ ਤੋਂ ਜੋ ਟ੍ਰੈਫਿਕ ਇੰਚਾਰਜ। ਇੱਥੇ ਬਹੁਤ ਜ਼ਿਆਦਾ ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਜਿਹੜੀ ਜਾਮ ਹੋ ਗਈ ਸੀ, ਲੋਕ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਰਹੇ ਸੀ, ਦੂਰ ਦੂਰ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਪਰ ਜਿਹੜੇ ਸਮਾਣੇ ਦੇ ਟ੍ਰੈਫਿਕ ਵਾਲੇ ਨੇ ਵੀਰ, ਇਹ ਸਾਡੇ ਨੌਜਵਾਨ ਹਮੇਸ਼ਾ, ਚਾਹੇ ਸਮਾਣੇ ਵਿੱਚ ਟ੍ਰੈਫਿਕ ਹੋਵੇ, ਚਾਹੇ ਜਿੱਥੇ ਮਰਜ਼ੀ ਕੋਈ ਗੱਲਬਾਤ ਹੁੰਦੀ ਆ, ਹਮੇਸ਼ਾ ਉਸੇ ਟਾਈਮ ਤੋਂ ਟਾਈਮ ਜਾ ਕੇ ਪਹੁੰਚ ਕੇ ਸਾਰੀ ਟ੍ਰੈਫਿਕ ਦਾ ਹੱਲ ਕਰਦੇ ਆ। ਇਸ ਤਰ੍ਹਾਂ ਦੇ ਜਿਹੜੇ ਅਫਸਰ ਨੇ, ਉਹਨਾਂ ਦੀ ਸ਼ਲਾਘਾ ਵੀ ਕਰਨੀ ਚਾਹੀਦੀ ਆ ਤੇ ਲੋਕਾਂ ਨੂੰ ਦਿੱਕਤ ਨਹੀਂ ਆਉਣ ਦਿੰਦੇ। ਜ਼ੋਰ ਟੀਵੀ ਨਿਊਜ਼ ਤੋਂ ਕਰਮਜੀਤ ਕਤਰ ਦੀ ਰਿਪੋਰਟ। ਜਲਦ ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਆਗਿਆ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਜੁੜੇ ਰਹੋ ਜ਼ੋਰ ਟੀਵੀ ਨਿਊਜ਼ ਦੇ ਨਾਲ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ।